ਬੀਤੇ ਦਿਨੀ ਫਿਰੋਜ਼ਪੁਰ ਦੇ ਇਤਿਹਾਸਿਕ ਗੁਰਦੁਆਰਾ ਜਾਮਨੀ ਸਾਹਿਬ ਵਿੱਚ ਸੇਵਾ ਕਰਨ ਆਏ ਪੰਜ ਸਕੂਲੀ ਬੱਚੇ ਅਤੇ ਦੋ ਸੇਵਾਦਾਰ ਗੈਸ ਸਿਲੰਡਰ ਲੀਕ ਹੋਣ ਦੇ ਲੱਗੀ ਅੱਗ ਦੀ ਚਪੇਟ ਵਿੱਚ ਆਉਣ ਕਾਰਨ ਜ਼ਖਮੀ ਹੋ ਗਏ ਸੀ, ਜਿਨ੍ਹਾਂ ਵਿੱਚੋਂ ਇੱਕ ਨੂੰ ਡੀਐਮਸੀ ਲੁਧਿਆਣਾ ਰੈਫਰ ਕੀਤਾ ਗਿਆ। ਬਦਕਿਸਮਤੀ ਇਹ ਰਹੀ ਕਿ ਡੀਐਮਸੀ ਰੈਫਰ ਕੀਤੇ ਗਏ ਸੇਵਾਦਾਰ ਮੁਲਾਜ਼ਮ ਦੀ ਇਲਾਜ ਦੇ ਦੌਰਾਨ ਮੌਤ ਹੋ ਗਈ, ਜਿਸ ਦੀ ਡੈੱਡ ਬਾਡੀ ਫਿਰੋਜ਼ਪੁਰ ਦੇ ਸਿਵਲ ਹਸਪਤਾਲ 'ਚ ਪੋਸਟਮਾਰਟਮ ਵਾਸਤੇ ਲਿਆਂਦੀ ਗਈ ਹੈ। ਫਿਰੋਜ਼ਪੁਰ ਦੇ ਇਤਿਹਾਸਿਕ ਗੁਰਦੁਆਰਾ ਜਾਮਨੀ ਸਾਹਿਬ ਵਿੱਚ ਲੰਗਰ ਸੇਵਾ ਦੌਰਾਨ ਸਿਲੰਡਰ ਨੂੰ ਅੱਗ ਲੱਗਣ ਕਾਰਨ ਉਸ ਦੀ ਚਪੇਟ ਵਿੱਚ ਪੰਜ ਸਕੂਲੀ ਬੱਚੇ ਅਤੇ ਦੋ ਸੇਵਾਦਾਰ ਆ ਗਏ ਸੀ। ਬੱਚੇ ਇੰਨੀ ਬੁਰੀ ਤਰੀਕੇ ਨਾਲ ਝੁਲਸੇ ਸੀ ਕਿ 50 ਤੋਂ 70% ਸੜੇ ਹੋਏ ਨੇ ਅਤੇ ਇੱਕ ਸੇਵਾਦਾਰ ਦੀ ਹਾਲਤ ਨਾਜ਼ੁਕ ਦੇਖਦਿਆਂ ਉਸ ਨੂੰ ਡੀਐਮਸੀ ਲੁਧਿਆਣਾ ਰੈਫਰ ਕੀਤਾ ਗਿਆ ਸੀ। ਇਸ ਦੀ ਇਲਾਜ ਦੇ ਦੌਰਾਨ ਮੌਤ ਹੋ ਗਈ। ਪਰਿਵਾਰ ਕਾਫੀ ਦੁਖਦਾਈ ਹਾਲਤ ਵਿੱਚ ਦਿਖਾਈ ਦੇ ਰਿਹਾ ਹੈ।
ਇਹ 2 ਅਗਸਤ ਨੂੰ ਜੀ ਅਚਾਨਕ ਸਫਾਈ ਕਰਦਿਆਂ ਰਸੋਈ 'ਚ ਤੇ ਗੈਸ ਲੀਕ ਹੋ ਗਈ ਸੀ, ਜਿਹਦੇ ਕਾਰਨ ਅੱਗ ਲੱਗ ਗਈ ਸੀ ਤੇ ਇਹ ਘਟਨਾ ਵਾਪਰ ਗਈ ਸੀਗੀ ਤੇ ਬਾਡੀ ਨੂੰ ਕਾਫੀ ਸੇਕ ਲੱਗਾ, ਜਿਹਦੇ ਕਰਕੇ ਕਾਫੀ ਜ਼ਖਮੀ ਹੋ ਗਏ ਸੀਗੇ ਤੇ ਡੀਐਮਸੀ ਦਾਖਲ ਕਰਵਾਇਆ ਸੀਗਾ ਤੇ ਕੱਲ ਸਵੇਰ 4 ਵਜੇ ਦੇ ਕਰੀਬ ਇਹਨਾਂ ਦੀ ਡੈਥ ਹੋ ਗਈ। ਆਦੋ ਕੋਸ਼ਿਸ਼ ਤਾਂ ਬਹੁਤ ਕੀਤੀ ਸੀਗੀ, ਡਾਕਟਰ ਸਾਹਿਬ ਨੇ ਭਰੋਸਾ ਦਵਾਇਆ ਸੀਗਾ ਕਿ ਇਹ ਠੀਕ ਹੋ ਜਾਣਗੇ, ਪਰ ਪਰਮਾਤਮਾ ਵੱਲੋਂ ਬਲੱਡ ਯਕਦਮ ਹੀ ਡਾਊਨ ਹੋ ਗਿਆ ਜੀ। ਬਹੁਤ ਭੱਜ ਨੱਸ ਕੀਤੀ ਪਰ ਨਹੀਂ ਹੱਥੀਂ ਕੁਛ ਪਿਆ ਜੀ।
ਤਾਂ ਹੁਣ ਕਮੇਟੀ ਵੱਲੋਂ ਕਿਸ ਤਰ੍ਹਾਂ ਦੀ ਮਦਦ ਜਿਹੜੀ ਪਰਿਵਾਰ ਦੀ ਕੀਤੀ ਜਾ ਰਹੀ?
ਕਮੇਟੀ ਨੇ ਜੀ ਸਾਰਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹੀ ਸਾਥ ਦਿੱਤਾ ਜੀ। ਪਹਿਲੇ ਦਿਨ ਤੋਂ ਹੀ ਧਾਮੀ ਸਾਹਿਬ ਦੇ ਪ੍ਰਧਾਨ ਸਾਹਿਬ ਦਾ ਹੁਕਮ ਸੀਗਾ ਕਿ ਹਰੇਕ ਪੱਖੋਂ ਸਾਥ ਦਿੱਤਾ ਜਾਵੇ ਪਰਿਵਾਰ ਦਾ। ਸਾਰਾ ਇਲਾਜ ਸ਼੍ਰੋਮਣੀ ਕਮੇਟੀ ਵੱਲੋਂ ਕਰਵਾਇਆ ਗਿਆ ਜੀ। ਹੁਣ ਵੀ ਸਾਥ ਦੇ ਰਹੇ ਆ ਜੀ। ਹੁਣ ਕੱਲ 11 ਵਜੇ ਟਾਈਮ ਦਿੱਤਾ ਜੀ ਸੰਸਕਾਰ ਦਾ ਤੇ ਫਿਰ ਆਪਣਾ ਜਾਮਨੀ ਸਾਹਿਬ ਗੁਰਦੁਆਰਾ 18 ਤਰੀਕ ਨੂੰ ਉਹ ਅੰਤਮ ਅਰਦਾਸ ਆ ਜੀ। ਹਾਂਜੀ।
ਭਾਈ ਸਾਹਿਬ, ਪਰਿਵਾਰ ਵੱਲੋਂ ਮੰਗ ਕੀਤੀ ਗਈ ਹੈ ਕਿ ਉਹਨਾਂ ਦੀ ਵਾਈਫ ਨੂੰ ਨੌਕਰੀ ਅਤੇ ਬੱਚਿਆਂ ਦੀ ਪੜ੍ਹਾਈ ਦਾ ਜਿਹੜਾ ਉਹ ਦੇਖਿਆ ਜਾਵੇ।
ਹਾਂਜੀ, ਇਹ ਮੈਂਬਰ ਸਾਹਿਬਾਨਾਂ ਵੱਲੋਂ ਤੇ ਮੈਨੇਜਰ ਸਾਹਿਬ ਵੱਲੋਂ ਆਪਣੇ ਹੈੱਡ ਆਫਿਸ ਪੇਸ਼ ਕੀਤਾ ਗਿਆ ਜੀ ਸੁਝਾਅ ਤੇ ਉਹ ਉਮੀਦ ਹੈ ਕਿ ਖਰੇ ਉਤਰਾਂਗੇ ਜੀ ਪੂਰਾ। ਕੋਸ਼ਿਸ਼ ਵੀ ਇਹ ਹੈ ਜੀ, ਬਾਕੀ ਹੈੱਡ ਆਫਿਸ ਦੇ ਵੱਸ ਹੈ ਜੀ, ਉਹ ਕਰਨਗੇ ਜੀ। ਉਹਨਾਂ ਦਾ ਵਿਸ਼ਵਾਸ ਵੀ ਆ ਕਿ ਅਸੀਂ ਕਰਾਂਗੇ ਸਾਰਾ। ਹਾਂਜੀ।
ਜੀ, ਮੇਰਾ ਨਾਮ ਸ਼ੇਰਵੀਰ ਸਿੰਘ ਆ ਜੀ। ਮੇਰਾ ਇਹ ਬ੍ਰਦਰ ਇਨ ਲਾਅ ਸੀ। ਇਹ 2 ਤਰੀਕ ਦੀ ਘਟਨਾ ਵਾ, ਤਕਰੀਬਨ 11:45 ਵਜੇ। ਇਹ ਗੁਰੂ ਘਰ ਦੀ ਸੇਵਾ ਕਰਦਾ ਸੀ ਵਜੀਦਪੁਰ ਸਾਹਿਬ, ਜਿੱਥੇ ਲੰਗਰ ਹਾਲ ਦੇ ਵਿੱਚ ਅਚਾਨਕ ਹੀ ਅੰਦਰ ਕੁਝ ਧਮਾਕਾ ਹੋਇਆ ਤੇ ਉਹਨੂੰ ਬੁਝਾਉਣ ਦੀ ਕੋਸ਼ਿਸ਼ ਵਿੱਚ ਬਾਹਰੋਂ ਆਪਣੇ ਜਿਹੜੇ ਅੱਗ ਬੁਝਾਊ ਯੰਤਰ ਚੱਕ ਕੇ ਲੈ ਕੇ ਗਿਆ ਤੇ ਜਿਨ੍ਹਾਂ ਨੂੰ ਬੁਝਾਉਂਦਾ ਹੋਇਆ ਇਹ ਖੁਦ ਹੀ ਉਹਦੀ ਲਪੇਟ ਵਿੱਚ ਆ ਗਿਆ ਤੇ ਕਈਆਂ ਦੀ ਜਾਨ ਬਚਾ ਗਿਆ ਤੇ ਆਪ ਇਹ 92% ਇਹ ਬਰਨ ਹੋ ਗਿਆ, ਜਿੱਥੇ ਕਿ ਇਹਨੂੰ ਸਭ ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਵਾਲੇ ਉੱਥੇ ਵੀਰਾਂ ਨੇ ਦਬਾ ਦਬ ਐਂਬੂਲੈਂਸ 'ਚ ਪਾ ਕੇ ਅਮਨਦੀਪ ਹਸਪੀਟਲ ਲੈ ਗਏ। ਉਸ ਤੋਂ ਬਾਅਦ ਮਤਲਬ ਕਿ ਜ਼ਖਮ ਗਹਿਰੇ ਹੋਣ ਕਰਕੇ ਇਹਨੂੰ ਉੱਥੇ ਡੀਐਮਸੀ ਰੈਫਰ ਕਰ ਦਿੱਤਾ ਗਿਆ। ਉੱਥੇ ਵੀ ਕਾਫੀ ਡਾਕਟਰਾਂ ਦੀ ਟੀਮ ਜਿਹੜੀ ਕਿ ਸ਼੍ਰੋਮਣੀ ਕਮੇਟੀ ਵੱਲੋਂ ਲਾਈ ਗਈ ਸੀ, ਜੋ ਵੀ ਡਾਕਟਰ ਆਰ ਕੇ ਮਿੱਤਲ ਹੀ ਐਚਓਡੀ, ਉਹਨਾਂ ਦੀ ਦੇਖ ਰੇਖ ਵਧੀਆ ਚੱਲ ਰਿਹਾ ਸੀ ਤੇ ਉਸ ਤੋਂ ਬਾਅਦ ਤਕਰੀਬਨ ਬੀਪੀ ਡਾਊਨ ਹੋ ਗਿਆ ਕੱਲ 11 ਵਜੇ, 12 ਘੰਟੇ ਪਹਿਲਾਂ। ਉਹ ਬੀਪੀ ਅਪ ਨਹੀਂ ਹੋਇਆ ਤੇ ਉਹ ਮਤਲਬ ਕਿ ਬੀਪੀ ਜ਼ਿਆਦਾ ਡਾਊਨ ਹੋਣ ਕਰਕੇ ਇਹਨਾਂ ਦੀ ਡੈਥ ਹੋ ਗਈ ਹੈ। ਤੇ ਸ਼੍ਰੋਮਣੀ ਕਮੇਟੀ ਵੀ ਸਾਡਾ ਸਹਿਯੋਗ ਪੂਰਾ ਦਿੱਤਾ। ਉੱਥੇ ਡੀਐਮਸੀ ਹਸਪੀਟਲ ਵੀ ਧਾਮੀ ਸਾਹਿਬ ਵੀ ਆਏ, ਇੱਥੋਂ ਦੇ ਮੈਨੇਜਰ ਸਾਹਿਬ ਵੀ ਆਏ ਵਜੀਦਪੁਰ ਸਾਹਿਬ ਦੇ। ਤੇ ਹੁਣ ਅਸੀਂ ਤੇ ਇਹੋ ਅਰਦਾਸ ਕਰਦੇ ਹਾਂ ਕਿ ਇਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਅੱਜ ਤੋਂ 2 ਸਾਲ ਪਹਿਲਾਂ ਮੇਰੇ ਸਹੁਰਾ ਸਾਹਿਬ ਦੀ ਵੀ ਡੈਥ ਹੋ ਗਈ ਸੀ ਤੇ 9 ਸਾਲ ਪਹਿਲਾਂ ਮੇਰਾ ਇੱਕ ਛੋਟਾ ਸਾਲਾ ਸੀ, ਉਹਦੀ ਵੀ ਡੈਥ ਹੋ ਗਈ। ਯਾਨੀ ਕਿ ਪਰਿਵਾਰ ਦੇ ਵਿੱਚ ਇੱਕ ਇਹੋ ਹੀ ਕਮਾਊ ਵੀਰ ਸੀ ਸਾਡਾ। ਤੇ ਹੁਣ ਪਿੱਛੇ ਇੱਕ ਬੁੱਢੀ ਮਾਤਾ ਹੈ ਤੇ ਇੱਕ ਪਤਨੀ ਹੈ, ਦੋ ਛੋਟੇ ਛੋਟੇ ਬੱਚੇ ਨੇ। ਕਿ ਅਸੀਂ ਤੇ ਇਹੋ ਹੀ ਅਪੀਲ ਕਰਦੇ ਹਾਂ ਸ਼੍ਰੋਮਣੀ ਕਮੇਟੀ ਨੂੰ ਕਿ ਇਹ ਆਪਣੇ ਜੋ ਵੀ ਆ ਸਾਡੀ ਮਦਦ ਕਰਨ, ਸਾਡੀ ਬੇਟੀ ਨੂੰ ਨੌਕਰੀ ਦੇਣ ਤੇ ਪਰਿਵਾਰ ਨੂੰ ਆਰਥਿਕ ਮਦਦ, ਜੋ ਕਿ ਇਹਨਾਂ ਨੂੰ ਗਾਂਹ ਕਿਸੇ ਵੀ ਚੀਜ਼ ਦੀ ਪ੍ਰੋਬਲਮ ਨਾ ਆਵੇ। ਬਾਕੀ ਹਜੇ ਤੱਕ ਉਹ ਸਾਡੇ ਨਾਲ ਨੇ, ਸਾਨੂੰ ਸਹਿਯੋਗ ਦੇ ਰਹੇ ਨੇ। ਤੇ ਬਾਕੀ ਅਸੀਂ ਤੇ ਇਹੋ ਹੀ ਕਹਿੰਦੇ ਆ ਵਾਹਿਗੁਰੂ, ਬਾਕੀ ਜੋ ਵੀ ਉੱਥੇ ਮੰਦਭਾਗੀ ਘਟਨਾ ਵਾਪਰੀ ਆ, ਇਹ ਗਾਂਹ ਉਹ ਉੱਥੇ ਉਹਨਾਂ ਦਾ ਜੋ ਵੀ ਆ ਸਟਾਫ, ਉਹ ਉਹਨੂੰ ਸੁਚਾਰੂ ਢੰਗ ਨਾਲ ਚਲਾਇਆ ਜਾਵੇ ਕਿ ਅੱਗੇ ਤੋਂ ਇਹੋ ਜਿਹੀ ਉੱਥੇ ਕੋਈ ਘਟਨਾ ਨਾ ਵਾਪਰੇ, ਕਿਸੇ ਮਾਂ ਦਾ ਪੁੱਤ ਜਾਂ ਬੱਚੇ ਕਿਸੇ ਨੂੰ ਵੀ ਕੋਈ ਮਤਲਬ ਕਿ ਕੋਈ ਦਿੱਕਤ ਨਾ ਆਵੇ ਤੇ ਇਹੋ ਜਿਹੀ ਘਟਨਾ ਨਾ ਹੀ ਹੋਵੇ, ਇਹੋ ਹੀ ਕਹਿਣਾ ਆ। ਵਾਹਿਗੁਰੂ ਜੀ ਕਾ ਖਾਲਸਾ। ਵਾਹਿਗੁਰੂ। ਪੂਰਨ ਸਹਿਯੋਗ ਦੀ ਇਹਨਾਂ ਸਾਨੂੰ ਹਮਦਰਦੀ ਪ੍ਰਗਟਾਈ ਆ। ਅਸੀਂ ਕਹਿੰਦੇ ਆ ਸਾਡੇ ਨਾਲ ਨੇ, ਜਿੱਥੋਂ ਤੱਕ ਵੀ ਇਹ ਕਹਿ ਰਹੇ ਨੇ ਬਾਈ ਜੀ, ਬਾਕੀ ਜੋ ਵੀ ਇਹਨਾਂ ਭਰੋਸਾ ਦਿੱਤਾ ਉਹ ਇਹ 'ਤੇ ਕਾਇਮ ਰਹਿਣਗੇ, ਇਹੋ ਹੀ ਉਮੀਦ ਕਰਦੇ ਆ।
ਬੇਨਤੀ ਹੈ ਵੀ ਕੁਲਵਿੰਦਰ ਸਿੰਘ ਜੋ ਸ਼੍ਰੋਮਣੀ ਕਮੇਟੀ ਇੱਕ ਵਜੀਦਪੁਰ ਜਾਮਨੀ ਸਾਹਿਬ ਵਿਖੇ ਨੌਕਰੀ ਕਰਦਾ ਸੀਗਾ ਸੇਵਾਦਾਰੀ ਦੀ, ਤੇ ਜਿਹੜੇ 2 ਤਰੀਕ ਨੂੰ ਉਹ ਘਰੋਂ ਗਿਆ, ਅੰਦਰ ਗੈਸ ਦੇ ਉੱਥੇ ਲੰਗਰ ਹਾਲ ਦੇ ਵਿੱਚ ਸੇਵਾ ਦੀ ਡਿਊਟੀ ਕਰਦੇ ਪਏ ਸੀਗੇ, ਉੱਥੇ ਸਿਲੰਡਰ ਨੂੰ ਅੱਗ ਲੱਗ ਗਈ। ਅੱਗ ਲੱਗਣ ਕਰਕੇ ਉਹਨੂੰ ਅਮਨ ਹਸਪੀਟਲ ਦੇ ਵਿੱਚ ਪੰਜ ਬੱਚੇ ਜੋ ਸਕੂਲੀ ਆਏ ਹੋਏ ਸੀਗੇ ਸੇਵਾ ਕਰਨ ਲਈ, ਉਹ ਵੀ ਕੋਲ ਸਨ ਤੇ ਅਚਾਨਕ ਉਹ ਵੀ ਐਕਸੀਡੈਂਟ ਦੇ ਵਿੱਚ ਇਨਵੋਲਵ ਹੋ ਗਏ, ਸਾਡਾ ਬੱਚਾ ਵੀ ਇਨਵੋਲਵ ਹੋ ਗਿਆ। ਤੇ ਉਹ ਜਿਹੜੇ ਬੱਚੇ ਸਕੂਲ ਤੋਂ ਆਏ ਸੀ, ਉਹਨਾਂ ਨੂੰ ਬਰਨਿੰਗ ਘੱਟ ਸੀ। ਸਾਡੇ ਬੱਚੇ ਦੀ ਬਰਨਿੰਗ 92% ਸਾਨੂੰ ਡਾਕਟਰਾਂ ਨੇ ਦੱਸੀ, 92% ਬਰਨ ਹੋ ਗਿਆ ਸਿਲੰਡਰ ਸਾਰਾ ਉਹ। ਬਾਕੀ ਸ਼੍ਰੋਮਣੀ ਕਮੇਟੀ ਧਾਮੀ ਸਾਹਿਬ ਵੀ ਆਏ, ਧਾਮੀ ਸਾਹਿਬ ਨੇ ਸਾਨੂੰ ਪੂਰਨ ਸਹਿਯੋਗ ਕਰਨ ਦਾ ਵਿਸ਼ਵਾਸ ਦਵਾਇਆ। ਮੈਨੇਜਰ ਸਾਹਿਬ ਜਾਮਨੀ ਸਾਹਿਬ ਵੀ ਆਏ, ਸਾਰਾ ਸਟਾਫ ਸਾਰੇ ਸਾਡੇ ਨਾਲ, ਉਹਨਾਂ ਨੇ ਫੁੱਲ ਕੋਆਪਰੇਸ਼ਨ ਕੀਤੀ। ਹਸਪੀਟਲ ਡੀਐਮਸੀ ਰੈਫਰ ਕੀਤਾ ਅਮਨਦੀਪ ਵਾਲਿਆਂ ਨੇ। ਉੱਥੇ ਸੇਵਾਦਾਰ ਲੰਗਰ ਪੱਖੋਂ, ਪੈਸੇ ਪੱਖੋਂ ਸਾਰਾ ਇਲਾਜ ਉਹਨਾਂ ਨੇ, ਸਾਡਾ ਇੱਕ ਪੈਸਾ ਨਹੀਂ ਲੱਗਣ ਦਿੱਤਾ। ਅਪ ਟੂ ਡੇਟ ਉਹਨਾਂ ਨੇ ਉੱਥੇ ਕਰਾਇਆ। ਬਟ ਕੱਲ ਮੇਰੇ ਬੇਟੇ, ਮੇਰੇ ਭਤੀਜੇ ਦਾ ਬਲੱਡ ਪ੍ਰੈਸ਼ਰ ਜੋ ਹੈ ਬਿਲਕੁਲ ਠੀਕ ਹੋਣ ਦੇ ਬਾਵਜੂਦ ਵੀ ਜ਼ੀਰੋ ਹੋ ਗਿਆ। 12 ਘੰਟੇ ਡਾਕਟਰਾਂ ਨੇ ਸਟਰਗਲ ਕੀਤੀ, ਬਟ ਉਹ ਜ਼ੀਰੋ ਤੋਂ ਰਿਮੂਵ ਹੋ ਕੇ ਐਸਟੈਬਲਿਸ਼ ਨਹੀਂ ਹੋਇਆ। ਉਸ ਕਰਕੇ ਸਾਡੇ ਬੱਚੇ ਦੀ ਜਿਹੜੀ ਹੈ ਸੜੇ ਹੋਣ ਦੇ ਨਾਲ ਉਹਦੀ ਮੌਤ ਹੋ ਗਈ।
ਤੇ ਅਸੀਂ ਡੈੱਡ ਬੋਡੀ ਸਿਵਲ ਹਸਪੀਟਲ ਮੋਚਰੀ 'ਚ ਰੱਖੀ ਸੀਗੀ, ਜੋ ਅੱਜ ਅਸੀਂ ਪੋਸਟਮਾਰਟਮ ਦੇ ਲਈ ਇੱਥੇ ਆਏ ਹਾਂ।
ਤੇ ਮੰਗ ਕੀ ਕਰਦੇ ਹੋ?
ਹਾਂਜੀ।
ਮੰਗ ਕੀ ਕਰਦੇ ਹੋ?
ਮੰਗ ਸਾਡੀ ਇਹ ਆ ਵੀ ਮੇਰਾ ਜਿਹੜਾ ਭਰਾ ਸੀ, ਉਹਦੀ ਡੈਥ 2-2.5 ਸਾਲ ਪਹਿਲੇ ਹੋਈ ਆ। ਇੱਕ ਇਸੇ ਤਲਵਿੰਦਰ ਸਿੰਘ ਦਾ ਭਰਾ ਸੀ ਕਵਲਜੀਤ, ਰੋਡ ਐਕਸੀਡੈਂਟ ਦੀ ਡੈਥ ਹੋ ਗਈ ਸੀ। ਇਹ ਘਰ ਦੀ ਰੋਜੀ ਰੋਟੀ ਚਲਾਉਂਦਾ ਕੱਲਾ ਕੱਲਾ ਵਸੀਲਾ ਸੀਗਾ। ਹੋਰ ਇੱਕ ਦੀ ਮਾਂ ਤੇ ਜਨਾਨੀ, ਇੱਕ ਬੇਟੀ ਹੈ ਜੋ 6 ਸਾਲ ਦੀ ਹੈ, ਹਰਕ੍ਰਿਸ਼ਨ ਪਬਲਿਕ ਸਕੂਲ ਚ ਪੜ੍ਹਦੀ ਹੈ। ਇੱਕ ਬੇਟਾ 1.5 ਸਾਲ ਦਾ। ਉਹਨਾਂ ਦੇ ਸਿਰ ਤੋਂ ਸਾਇਆ ਉੱਠ ਗਿਆ ਹੈ। ਕੋਈ ਉਹਨਾਂ ਦੀ ਇਮਦਾਦ, ਉਹਨਾਂ ਦੀ ਬਾਂਹ ਫੜਨ ਵਾਲਾ ਨਹੀਂ ਹੈ। ਮੈਂ ਪੁਰਜੋਰ ਜਿਹੜੀ ਸ਼੍ਰੋਮਣੀ ਕਮੇਟੀ ਪ੍ਰਧਾਨ ਸਾਹਿਬ ਧਾਮੀ ਸਾਹਿਬ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਸ ਪਰਿਵਾਰ ਦੀ ਬਾਂਹ ਫੜੀ ਜਾਵੇ, ਇਹਨਾਂ ਦਾ ਇਨ ਫਿਊਚਰ ਦੇ ਵਿੱਚ ਇਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ, ਕਿਉਂਕਿ ਗੁਰਦੁਆਰਾ ਸਾਹਿਬ ਦੀ ਸੇਵਾ ਕਰਦਾ ਆਇਆ ਸਾਡਾ ਪੁੱਤਰ, ਉਹ ਸੰਗਤਾਂ, ਇੰਨੇ ਸੰਗਤਾਂ ਦੀ ਜਾਨ ਉਹਨੇ ਬਚਾਈ, ਸਿਲੰਡਰ ਬਾਹਰ ਸਿੱਟ ਕੇ ਸਾਲ ਜਲਦਾ ਆਇਆ। ਤੇ ਸੋ ਇਹਨੂੰ ਕੋਈ ਮੈਂ ਖਮਿਆਜਾ ਨਹੀਂ ਕਹਿੰਦਾ, ਇਹਨਾਂ ਦੀ ਸੇਵਾ ਹੈ ਸਾਡੇ ਬੱਚਿਆਂ ਨੇ, ਇਹਨਾਂ ਦੀ ਬਾਂਹ ਫੜੀ ਜਾਵੇ ਤੇ ਇਹਨਾਂ ਦੀ ਆਰਥਿਕ ਪੱਖੋਂ ਵੀ ਇਹਨਾਂ ਦੀ ਮਦਦ ਲਾਈ ਜਾਵੇ। ਤੇ ਸਾਡੀ ਨੂੰਹ ਹੈ ਜਿਹੜੀ ਸਾਡੀ, ਉਹ ਪੜ੍ਹੀ ਲਿਖੀ ਹੈ, ਉਹਨੂੰ ਕਿਤੇ ਨਾ ਕਿਤੇ ਨੌਕਰੀ ਲਾਇਆ ਜਾਵੇ ਤਾਂ ਕਿ ਉਹ ਆਪਣੇ ਘਰ ਦੀ ਰੋਜੀ ਰੋਟੀ ਚਲਾ ਸਕੇ।